ਇੱਕ ਪਿੰਡ ਵਿੱਚ ਇੱਕ ਬਜ਼ੁਰਗ ਆਪਣੇ ਪੁੱਤਰ ਅਤੇ ਨੂੰਹ ਨਾਲ ਰਹਿੰਦਾ ਸੀ। ਪਰਿਵਾਰ ਖੁਸ਼ਹਾਲ ਅਤੇ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਸੀ। ਬੁੱਢਾ ਬਾਪ, ਜੋ ਕਿਸੇ ਸਮੇਂ ਬਹੁਤ ਜਵਾਨ ਸੀ, ਬੁਢਾਪੇ ਕਾਰਨ ਪਹਿਲਾਂ ਨਾਲੋਂ ਰਹਿ ਗਿਆ ਸੀ। ਤੁਰਦਿਆਂ-ਫਿਰਦਿਆਂ ਡੰਡੇ ਦੀ ਲੋੜ ਸੀ। ਚਿਹਰਾ ਝੁਰੜੀਆਂ ਨਾਲ ਭਰਿਆ ਹੋਇਆ ਸੀ। ਉਹ ਕਿਸੇ ਤਰ੍ਹਾਂ ਆਪਣੀ ਜ਼ਿੰਦਗੀ ਬਸਰ ਕਰ ਰਿਹਾ ਸੀ। ਘਰ ਵਿੱਚ ਇੱਕ ਗੱਲ ਚੰਗੀ ਸੀ ਕਿ ਸ਼ਾਮ ਨੂੰ ਖਾਣਾ ਖਾਣ ਵੇਲੇ ਸਾਰਾ ਪਰਿਵਾਰ ਮੇਜ਼ 'ਤੇ ਇਕੱਠੇ ਖਾਣਾ ਖਾਂਦਾ ਸੀ। ਇੱਕ ਦਿਨ ਸ਼ਾਮ ਨੂੰ ਜਦੋਂ ਸਾਰੇ ਲੋਕ ਖਾਣਾ ਖਾਣ ਬੈਠ ਗਏ, ਬੇਟਾ ਦਫ਼ਤਰ ਤੋਂ ਆਇਆ ਸੀ। ਉਸ ਨੂੰ ਬਹੁਤ ਭੁੱਖ ਲੱਗੀ ਸੀ, ਇਸੇ ਲਈ ਉਹ ਜਲਦੀ ਨਾਲ ਖਾਣਾ ਖਾਣ ਬੈਠ ਗਿਆ ਅਤੇ ਉਸ ਦੇ ਨਾਲ ਨੂੰਹ ਅਤੇ ਉਸ ਦਾ ਇੱਕ ਪੁੱਤਰ ਨੇ ਵੀ ਖਾਣਾ ਸ਼ੁਰੂ ਕਰ ਦਿੱਤਾ। ਜਿਵੇਂ ਹੀ ਬੁੱਢਾ ਹੱਥੀਂ ਪਲੇਟ ਚੁੱਕਣ ਲੱਗਾ ਤਾਂ ਹੱਥ ਤੋਂ ਪਲੇਟ ਤਿਲਕ ਗਈ ਅਤੇ ਕੁਝ ਦਾਲ ਮੇਜ਼ 'ਤੇ ਡਿੱਗ ਪਈ। ਜਿਉਂ ਹੀ ਬੁੱਢਾ ਬਾਪ ਕੰਬਦੇ ਹੋਏ ਹੱਥਾਂ ਨਾਲ ਖਾਣਾ ਖਾਣ ਲੱਗਾ ਤਾਂ ਭੋਜਨ ਕਦੇ ਕੱਪੜਿਆਂ 'ਤੇ ਤੇ ਕਦੇ ਜ਼ਮੀਨ 'ਤੇ ਡਿੱਗ ਪੈਂਦਾ। ਨੂੰਹ ਨੇ ਤੜਫਦੇ ਹੋਏ ਕਿਹਾ, "ਹੇ ਰਾਮ, ਕਿੰਨਾ ਗੰਦ ਖਾਂਦਾ ਹੈ। ਮੈਨੂੰ ਤਾਂ ਲੱਗਦਾ ਇਹਨਾਂ ਦੀ ਥਾਲੀ ਕਿਸੇ ਹੋਰ ਕੋਨੇ 'ਚ ਰੱਖਣੀ ਪਊ।" ਬੇਟੇ ਨੇ ਵੀ ਸਿਰ ਹਿਲਾ ਕੇ ਕਿਹਾ, ਜਿਵੇਂ ਪਤਨੀ ਦੀ ਗੱਲ ਮੰਨ ਲਈ ਹੋਵੇ। ਉਸ ਦਾ ਬੇਟਾ ਇਹ ਸਭ ਕੁਝ ਮਾਸੂਮੀਅਤ ਨਾਲ ਦੇਖ ਰਿਹਾ ਸੀ। ਅਗਲੇ ਦਿਨ ਪਿਤਾ ਦੀ ਪਲੇਟ ਉਸ ਮੇਜ਼ ਤੋਂ ਹਟਾ ਕੇ ਇੱਕ ਕੋਨੇ ਵਿੱਚ ਰੱਖ ਦਿੱਤੀ ਗਈ। ਪਿਤਾ ਜੀ ਦੀਆਂ ਹੰਝੂ ਭਰੀਆਂ ਅੱਖਾਂ ਸਭ ਕੁਝ ਦੇਖ ਕੇ ਵੀ ਕੁਝ ਕਹਿ ਨਹੀਂ ਪਾ ਰਹੀਆਂ ਸਨ। ਬੁੱਢੇ ਬਾਪ ਨੇ ਆਮ ਵਾਂਗ ਰੋਟੀ ਖਾਣੀ ਸ਼ੁਰੂ ਕਰ ਦਿੱਤੀ। ਕਦੇ-ਕਦੇ ਖਾਣਾ ਇੱਧਰ-ਉੱਧਰ ਡਿੱਗ ਪੈਂਦਾ ਹੈ। ਛੋਟਾ ਬੱਚਾ ਆਪਣਾ ਖਾਣਾ ਛੱਡ ਕੇ ਲਗਾਤਾਰ ਆਪਣੇ ਦਾਦਾ ਜੀ ਵੱਲ ਦੇਖਦਾ ਰਿਹਾ ਸੀ। ਮਾਂ ਨੇ ਪੁੱਛਿਆ, "ਕੀ ਹੋਇਆ ਬੇਟਾ, ਦਾਦਾ ਜੀ ਵੱਲ ਕੀ ਦੇਖ ਰਹੇ ਹੋ ਤੇ ਖਾਣਾ ਕਿਉਂ ਨਹੀਂ ਖਾ ਰਹੇ?" ਬੱਚੇ ਨੇ ਬਹੁਤ ਹੀ ਮਾਸੂਮੀਅਤ ਨਾਲ ਕਿਹਾ, "ਮਾਂ, ਮੈਂ ਬਜ਼ੁਰਗਾਂ ਨਾਲ ਵਿਵਹਾਰ ਕਰਨਾ ਸਿੱਖ ਰਿਹਾ ਹਾਂ। ਜਦੋਂ ਮੈਂ ਵੱਡਾ ਹੋ ਜਾਵਾਂਗਾ ਅਤੇ ਤੁਸੀਂ ਲੋਕ ਬੁੱਢੇ ਹੋ ਜਾਵੋਗੇ ਤਾਂ ਮੈਂ ਵੀ ਤੁਹਾਨੂੰ ਇਸੇ ਤਰ੍ਹਾਂ ਕੋਨੇ ਵਿੱਚ ਖਵਾਵਾਂਗਾ।" ਬੱਚੇ ਦੇ ਮੂੰਹੋਂ ਇਹ ਗੱਲ ਸੁਣ ਕੇ ਪੁੱਤਰ ਅਤੇ ਨੂੰਹ ਦੋਵੇਂ ਕੰਬ ਗਏ। ਸ਼ਾਇਦ ਬੱਚੇ ਦੀਆਂ ਗੱਲਾਂ ਉਹਨਾਂ ਦੇ ਮਨ ਵਿੱਚ ਹੀ ਅਟਕ ਗਈਆਂ ਸਨ, ਕਿਉਂਕਿ ਬੱਚੇ ਨੇ ਮਾਸੂਮੀਅਤ ਨਾਲ ਦੋਵਾਂ ਨੂੰ ਬਹੁਤ ਵੱਡਾ ਸਬਕ ਸਿਖਾ ਦਿੱਤਾ ਸੀ। ਬੇਟੇ ਨੇ ਛੇਤੀ ਨਾਲ ਅੱਗੇ ਵਧ ਕੇ ਪਿਤਾ ਨੂੰ ਚੁੱਕ ਲਿਆ ਅਤੇ ਵਾਪਸ ਮੇਜ਼ 'ਤੇ ਖਾਣਾ ਖਾਣ ਲਈ ਬਿਠਾ ਦਿੱਤਾ ਅਤੇ ਨੂੰਹ ਵੀ ਦੌੜ ਕੇ ਪਾਣੀ ਦਾ ਗਿਲਾਸ ਲੈ ਕੇ ਆਈ ਤਾਂ ਕਿ ਪਿਤਾ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਮਾਂ-ਬਾਪ ਇਸ ਦੁਨੀਆ ਦਾ ਸਭ ਤੋਂ ਵੱਡੀ ਦੌਲਤ ਹਨ। ਭਾਵੇਂ ਅਸੀਂ ਸਮਾਜ ਵਿੱਚ ਕਿੰਨੀ ਵੀ ਇੱਜ਼ਤ ਕਮਾਓ ਜਾਂ ਕਿੰਨਾ ਪੈਸਾ ਇਕੱਠਾ ਕਰ ਲਓ, ਪਰ ਮਾਂ-ਬਾਪ ਤੋਂ ਵੱਡੀ ਦੌਲਤ ਇਸ ਦੁਨੀਆ ਵਿੱਚ ਕੋਈ ਨਹੀਂ ਹੈ।